हाँ भाई क्या कह रहे हो बना किसका बनाए ब्लॉक लेके जा रहे हो क्या नाम और भाई क्या हाल है बढ़िया क्या नाम है विवेक कहाँ से हो तुम राजस्थान राजस्थान चलो बढ़िया तुम भी यही काम करते हो हाँ। बहुत बढ़िया ये सारे मुंडे इतने काम कर दिया जी दूरों दूरों आए हुई है लेबर और कोई बात बताना चाहते हो कोई नहीं ठीक है, थीक है। ਕੰਮ ਬੜੀਆ ਚੱਲ ਰਿਹਾ ਹੈ ਅੱਜ ਤੁਹਾਨੂੰ ਇੱਕ ਚੀਜ਼ ਦਿਖਾਉਣੀ ਸੀਗੀ ਇੱਥੇ ਮੈਂ ਅਸੀਂ ਜੋ ਲਾ ਰਹਿਆਂ ਕਰਾ ਜਿਹੜਾ ਆਪਣੇ ਰੋਡ ਨਵਾਂ ਨੰਘਿਆ ਇਹ ਦਿੱਲੀ ਨੂੰ ਉਹ ਰੋਡ ਦੇ ਉੱਤੇ ਆ ਅਸੀਂ ਜਮਾਂ ਹੀ ਜਮਾਂ ਹੀ ਰੋਡ ਦੇ ਉੱਪਰੀ ਆ ਤੇ ਇਹਦਾ ਤੁਹਾਨੂੰ ਦਿਖਾਉਣਾ ਸੀਗਾ ਅੱਜ ਵੀ ਕੀ ਪ੍ਰੋਜੈਕਟ ਹੈ ਇਹਨਾਂ ਦਾ ਤੁਹਾਨੂੰ ਦਿਖਾਉਣੇ ਆ ਖੜ ਜੋ ਆ ਦੇਖੋ ਜੀ ਆਹ ਪ੍ਰੋਜੈਕਟ ਇਹਨਾਂ ਨੇ ਇੱਥੇ ਲਾਇਆ ਹੋਇਆ ਇੱਥੇ ਟੈਲਾਂ ਬਣਾਉਂਦੇ ਨੇ ਆਹ ਬਲੌਕ ਜੇ ਬਣਾਉਂਦੇ ਆ ਇੱਥੇ ਜਿਹੜੀ ਉਹ ਪਰੇ ਉਹ 컨ਵੇਅਰ ਜੀ ਆ ਉਹ 컨ਵੇਅਰ ਚ ਰੇਤਾ ਸੀਮੈਂਟ ਤੇ ਬਜਰੀ ਨੂੰ ਮਿਕਸ ਕਰ ਦਿੰਦੇ ਆ ਉਹਨੂੰ ਮਿਕਸ ਕਰਕੇ ਇਹ ਇਹਦੇ ਵਿੱਚ ਸੀਮੈਂਟ ਹੁੰਦਾ ਆ ਇਹਦੇ ਵਿੱਚ ਸੀਮੈਂਟ ਹੁੰਦਾ ਭਰਿਆ ਹੋਇਆ ਇਹਦੇ ਵਿੱਚ ਸੀਮੈਂਟ ਹੁੰਦਾ ਤੇ ਇਹ ਬਲੌਕ ਤਿਆਰ ਕਰਦੇ ਆ ਇੱਥੇ ਹੀ ਆ ਪਾਣੀ ਦਾ ਇਹਨਾਂ ਦਾ ਖੂਬ ਬਣਾਇਆ ਹੋਇਆ ਦੇਖੋ ਬਹੁਤ ਮਿਹਨਤ ਕਰਦੇ ਆ ਬੰਦੇ ਯਾਨੀ ਇੱਥੇ ਤੁਹਾਨੂੰ ਦਿਖਾਉਂਦੇ ਆ ਆ ਮਸ਼ੀਨ ਆ ਮਸ਼ੀਨ ਥਾਈ ਚੱਲਦਾ ਹੁੰਦਾ ਇਹਨਾਂ ਦਾ ਜਿਗਰਮੈਂਟ ਸਾਰ ਤੇ ਇਹ ਬਲੌਕ ਕਾਫੀ ਭਾਰੀ ਹੁੰਦਾ ਜੀ ਕਟੋ ਕੱਟੇ 28 29 ਕਿਲੋ ਦਾ ਇੱਕ ਆ 28 29 ਕਿਲੋ ਦਾ ਇੱਕ ਬਲਾਕ ਹੁੰਦਾ ਆ ਦੇਖੋ ਫਿਰ ਉਹਨੂੰ ਬਲਾਕ ਦਿਖਾਉਨੇ ਆ ਇਹ ਆ ਬਲਾਕ ਆ ਜੀ ਦੇਖੋ ਭਾਰੀ ਬਹੁਤ ਆ ਇਹ ਰੋਡ ਦੇ ਸਾਈਡ ਤੇ ਲੱਗਦਾ ਹੁੰਦਾ ਮਿੱਟੀ ਰੋਕਣ ਵਾਸਤੇ ਲੋਕ ਫਸ ਜਾਂਦੇ ਹੁੰਦੇ ਇਹਨਾਂ ਦੇ ਲੋਕ ਚ ਲੋਕ ਇਹ ਬਲਾਕ ਇੱਥੇ ਬਣਾਉਂਦੇ ਨੇ ਇੱਥੇ ਬਹੁਤ ਪਏ ਨੇ ਦੇਖੋ ਬਲਾਕ ਹੀ ਬਲਾਕ ਪਏ ਨੇ ਦੇਖੋ ਜਿੱਧਰ ਨੂੰ ਵੇਖੋਗੇ ਬਲਾਕ ਹੀ ਬਲਾਕ ਪੈਣੇ ਇੱਥੇ ਕਿਉਂਕਿ ਇੱਥੋਂ ਡਿਲੀਵਰੀ ਜਾਂਦੀ ਹੈ ਇੱਥੇ ਆਲੇ-ਦਾਲ 20-25 ਕਿਲੋਮੀਟਰ ਜੋ ਵੀ ਏਰੀਆ 'ਚ ਆਉਂਦਾ ਹੈ ਇੱਥੋਂ ਹੀ ਜਾਂਦੀ ਹੈ ਬਲਾਕਾਂ ਦੀ ਡਿਲੀਵਰੀ ਇੱਥੋਂ ਹੀ ਜਾਂਦੀ ਹੈ ਆਹ ਭਾਈ ਕਿਆ ਕਰ ਰਹੇ ਹੋ ਕਿਸ ਦਾ ਬਣਾਉਂ ਉਸ ਦਾ ਕਿਸ ਦਾ ਬਣਾਏ ਬਲਾਕ ਲੈ ਕੇ ਜਾ ਰਹੇ ਹੋ ਕਿਆ ਨਾਮ ਹੈ ਤੁਹਾਡਾ ਸੋਹਰਨ ਸਿੰਘ ਹੈ ਸੋਹਰਨ ਸਿੰਘ ਸੋਹਰਨ ਹਾਂ ਸੋਹਰਨ ਸਿੰਘ ਹਾਂ ਠੀਕ ਹੈ ਕਹਾਂ ਜੇ ਹੋ

कम थोड़ा जा हैवी आ बारी होंगे भारी करके लेबर बहुत ज्यादा लाइ दी गर्मी बहुत और जी क्या हाल है ठीक ठाक क्या नाम है आपका राम कुमार राम कुमार कहाँ से हो दौदपुर चलो बढ़िया और जी क्या हाल है आपका क्या हाल है बढ़िया है। है? आपका क्या नाम है, नाम है। अर्जुन हरिचंद हाँ बहुत बढ़िया आप कहाँ से हो राजस्थान से चलो बहुत बढ़िया। आप ब्लॉक बनाते हो यहाँ पे <laughs> सभी लेबर ब्लॉक बनाती है जी यहाँ पे इसको कितने दिन धूप लगाते हैं नाइट रुक जाए बस। एक नाइट धूप लगाते, लगाते, लगाते हो वस। उसके बाद स्टॉक कर देते हो ठीक है चलो बढ़िया यही मशीन से बनाते हो आप ये मशीन से ब्लॉक बनाते हैं ये ਉਸਮੇ ਕੀ ਹੁੰਦਾ ਹੈ ਉਹ ਉਹ بڑے ਵਾਲੇ ਮੇ ਉਸਮੇ ਸੀਮੈਂਟ ਰਹਤਾ ਹੈ ਸੀਮੈਂਟ ਰਹਤਾ ਹੈ acha ਲੋਡ ਅਨਸਾਰ ਉਸੇ ਸੇ ਸੀਮੈਂਟ ਆਤਾ ਹੈ ਸਿੱਧਾ acha ਸਿੱਧਾ ਸੀਮੈਂਟ ਉਧਰ ਰਹਤਾ ਹੈ ਆਟੋਮੈਟਿਕ ਹੈ ਠੀਕ ਹੈ ਉਹ ਚਾਹੀ ਸੀਮੈਂਟ ਹਾਂ ਕੰਪਿਊਟਰ ਸਿਸਟਮ ਹੈ ਇਹ ਇਹ ਚੋਂ ਸਿੱਧਾ ਲੈ ਲੈਂਦਾ ਜਿੰਨਾ ਨੂੰ ਲੋਡ ਆ ਆਪੀ ਸੀਮੈਂਟ ਲੈ ਲੈਂਦੀ ਹੈ ਮਸ਼ੀਨ ਇਹ ਇਹ ਸਾਰੇ ਨੂੰ ਭਰ ਕੇ ਰੱਖ ਰਿਹਾ ਸੀਮੈਂਟ ਨਾਲ ਇਹ ਗੱਡੀ ਆਉਂਦੀ ਆ ਖੁੱਲੇ ਸੀਮੈਂਟ ਦੀ ਖੁੱਲੇ ਸੀਮੈਂਟ ਦੀ ਗੱਡੀ ਆਉਂਦੀ ਹੁੰਦੀ ਆ ਨਾ ਹਾਂ ਖੁੱਲਾ ਹਾਂ ਹਾਂ ਖੁੱਲੇ ਸੀਮੈਂਟ ਦੀ ਗੱਡੀ ਆਉਂਦੀ ਆ ਤੇ ਇਹਦੇ ਵਿੱਚ ਸਟਾਕ ਕਰ ਲੈਂਦੇ ਆ ਫਿਰ ਉਹਨੂੰ ਮੋਟਰਾਂ ਖਿੱਚ ਲੈਂਦੀਆਂ ਨੇ ਸੀਮੈਂਟ ਨੂੰ ਚਲੋ ਬੜੀਆ ਆਪ ਕਦੋਂ ਸੇ ਕੰਮ ਕਰ ਰਹੇ ਹੋ 20 25 ਦਿਨ ਇਹ ਪਹਿਲੇ ਕਹਾਂ ਕੰਮ ਕਰਦੇ ਸੀ ਬਈ ਅਸੀਂ ਕਰਦੇ ਸੀ ਮੁਲਾਪੁਰ ਲੁਧਿਆਣਾ ਮੁੱਲਾਪੁਰ ਲੁਧਿਆਣਾ ਮੇ हवेली पे अच्छा ठीक है यही मशीन है उधर भी इतनी जगह कवर की होगी ठीक हाँ। है ये काम बहुत हैवी है ना ब्लॉक बहुत भारी होता है, है। सताईस किलो का है ब्लॉक एक सताइस किलो का है ना वजन तोला था एक बारी हमने हाँ सताईस किलो कुछ ग्राम का है चलो मज़... काम तो करना ही है काम तो करना ही है घर से दूर हो है ना काफी दूर राजस्थान से हो आप भी राजस्थान से ही हो ना हम्म हाँ यूट्यूब पे यूट्यूब पे, पे मरण... हमारा हाँ चैनल है मनी एट डेट डबल जीरो मैं बता के जाऊंगा आपको जाते हुए यह ट्रे में रखते हो ट्रे ये प्लेटें हैं ਇਹ ਵੀ ਕਾਫੀ ਭਾਰੀ ਹੈ ਨਾ ਪਲੇਟ ਹਾਂ ਇਹ ਇਹ ਪਲੇਟਾਂ ਚ ਧਰ ਦਿਆ ਜੀ ਇਹ ਤੇ ਇੱਥੇ ਹੀ ਇਹ ਰਹਿੰਦੇ ਆ ਤੇ ਇੱਥੇ ਹੀ ਇਹਨਾਂ ਦੀ ਖਾਣਾ ਪਾਣੀ ਸਾਰਾ ਕੰਪਨੀ ਚ ਕਰਦੇ ਆ ਕੰਪਨੀ ਮੇ ਹੋ ਆਪ ਠੇਕੇਦਾਰ ਕੇ ਸਾਥ ਹੋ ਠੇਕੇਦਾਰ ਕੇ ਸਾਥ ਹੋ ਠੇਕੇਦਾਰ ਸਿਸਟਮ ਹੈ ਇਹਨਾਂ ਦਾ ਤੇ ਇਹ ਇੱਕ ਟਾਇਲ ਦੇ ਹਿਸਾਬ ਨਾਲ ਇਹਨਾਂ ਦਾ ਠੇਕਾ ਹੁੰਦਾ ਇੱਕ ਇੱਕ ਬਲਾਕ ਦਾ ਬਲਾਕ ਨੂੰ ਗਿਣ ਕੇ ਉਹ ਕਰਦੇ ਆ ਇੱਕ ਇੱਕ ਟਾਇਲ ਦੇ ਹਿਸਾਬ ਨਾਲ ਠੇਕਾ ਲੈਂਦੇ ਆ ਜਿਵੇਂ 3 ਰੁਪਏ ਟਾਇਲ 4 ਰੁਪਏ ਆਏ ਹੁੰਦਾ ਔਰ ਬਈ ਕੀ ਹਾਲ ਹੈ ਠੀਕ ਹੈ ਆ ਮਸ਼ੀਨ ਹੈ ਜੀ ਦੇਖੋ ਇਹ ਮਸ਼ੀਨ ਚ ਤਿਆਰ ਕਰਦੇ ਆ ਇਹ ਆ ਮਸ਼ੀਨ ਚ ਤਿਆਰ ਕਰਕੇ ਫੇਰ ਆ ਆ ਰੇੜੀ ਤੇ ਲੈ ਕੇ ਜਾਂਦੇ ਆ ਇਹ ਰੇੜੀ ਤੇ ਲਿਆ ਕੇ ਆ ਕੰਡਾਂ ਦੇ ਵਿੱਚ ਰੇੜੀ ਜਾਂਦੀ ਆ ਪੇ ਉਹਵੇਂ ਹੀ ਟਿਕਾ ਦਿੰਦੇ ਨੇ ਉਹਨੂੰ ਇੱਕ ਰਾਤ ਧੁੱਪ ਲਵਾਉਂਦੇ ਕਿਉਂਕਿ ਗਰਮੀ ਬਹੁਤ ਆ ਹੁਣ ਗਰਮੀ ਬਹੁਤ ਆ ਗਰਮੀ ਬਹੁਤ ਕਰਕੇ ਇੱਕ ਰਾਤ ਜੀ ਸੁੱਕ ਜਾਂਦੀਆਂ ਨੇ ਪਹਿਲਾਂ ਸਿਆਲਾਂ ਚ 2-2 3-3 ਦਿਨ ਰੱਖਦੇ ਹੁੰਦੇ ਸੀ ਇਹ ਰੋਡ ਦੇ ਸਾਈਡ ਤੇ ਲੱਗਦੀ ਆ ਮਿੱਟੀ ਰੋਕਣ ਵਾਸਤੇ ਦੇਖੋ ਕਿ ਮਸ਼ੀਨ ਕਿੱਡੀ ਆ ਇਹ ਬਹੁਤ ਵੱਡੀ ਮਸ਼ੀਨਾ ਤੇ ਉਹ ਚ ਸੀਮੈਂਟ ਆ ਸੀਮੈਂਟ ਵੀ ਆਪ ਹੀ ਲੈਂਦੀ ਆ ਤੇ ਉੱਧਰ ਬਜਰੀ ਪਾ ਦਿੰਦੇ ਆ ਇਹ ਬਜਰੀ ਪਾ ਕੇ ਵਿਚਰਤਾ ਬਜਰੀ ਪਾ ਕੇ ਕੰਕਰੀਟ ਪਾ ਕੇ ਸਾਰਾ ਉਧਰੋਂ ਸੀਮੈਂਟ ਆਟੋਮੈਟਿਕ ਹੀ ਲੈ ਲੈਂਦੀ ਹੈ ਦੇਖੋ ਕਿੰਨੀ ਬੜੀ ਮਸ਼ੀਨ ਆ ਬਹੁਤ ਵਧੀਆ ਤੇ ਆ ਬੈਲਟ ਆ ਪਟਾ ਲੱਗਿਆ ਹੋਇਆ ਪਟੇ ਤੇ ਮਾਲ ਆਉਂਦਾ ਪਟੇ ਤੋਂ ਮਾਲ ਆ ਕੇ ਇੱਥੇ ਆ ਕੇ ਪ੍ਰੈਸ ਹੁੰਦਾ ਜੀ ਇਹਦੇ ਵਿੱਚ ਆ ਕੇ ਪ੍ਰੈਸ ਹੋ ਜਾਂਦਾ ਜਿਹੜਾ ਸਾਂਚਾ ਜਿਵੇਂ ਸਾਂਚੇ ਦੇ ਹਿਸਾਬ ਨਾਲ ਪ੍ਰੈਸ ਹੋ ਜਾਂਦਾ ਜਿਵੇਂ ਇਹਨਾਂ ਦਾ ਸਾਂਚਾ ਆ ਦੇਖੋ ਵਿੱਚ ਉਹ ਕਰੇ ਹੋਏ ਨੇ ਆ ਦੇਖੋ ਇਹ ਸਾਂਚੇ ਨੇ ਇਹ ਸਾਂਚਿਆਂ ਦੇ ਹਿਸਾਬ ਨਾਲ ਇਹ ਟਾਇਲ ਤਿਆਰ ਕਰ ਲੈਂਦੇ ਆ ਇੱਕ ਵਾਰੀ ਚ ਚਾਰ ਟਾਇਲਾਂ ਚਾਰ ਟਾਇਲਾਂ ਤਿਆਰ ਹੁੰਦੀਆਂ ਨੇ ਇੱਕ ਵਾਰੀ ਚ ਇੱਕ ਵਾਰੀ ਚ ਕਿੰਨੀਆਂ ਇੱਕ ਇੱਕ ਟਾਇਲ ਤਿਆਰ ਹੋ ਜਾਂਦਾ ਹੈ ਵੀਡੀਓ ਵਿੱਚ ਆਪਣੀ رائے ਦਿਆ ਕਰੋ ਜੀ ਕਮੈਂਟ ਬਾਕਸ ਚ ਤੇ ਕਮੈਂਟ ਬਾਕਸ ਚ رائے ਦਿਆ ਕਰੋ ਵੀ ਕਿਵੇਂ ਲੱਗ ਰਿਹਾ ਗਾਹ ਨੇ ਚੈਨਲ ਨੂੰ ਸਬਸਕ੍ਰਾਈਬ ਕਰੋ ਉਹਦਾ ਟਰੈਕਟਰ ਚੱਲ ਰਿਹਾ ਪਿੱਛੇ ਆਪਣੇ ਉਹ ਵਿੱਚ ਦੀ ਥੰਦੀਨੇ ਉਹਨਗੇ ਕੰਮ ਹੈਵੀ ਬਹੁਤ ਆ ਹੈਵੀ ਕੰਮ ਬਹੁਤ ਜ਼ੋਰ ਦਾ ਕੰਮ ਆ ਮਾੜਾ ਬੰਦਾ ਨਹੀਂ ਇਹਨੂੰ ਕਰ ਸਕਦਾ ਇਸ਼ਾਰੇ ਰਾਜਸਥਾਨ ਚ ਉਧਰੋਂ ਆਉਂਦੇ ਆ ਬਾਹਰੋਂ ਆਉਂਦੇ ਆ ਬਾਹਰੋਂ ਉਧਰੋਂ ਹੀ ਇੱਥੇ ਹੀ ਰਹਿੰਦੇ ਆ ਇਹ ਬੰਦੇ ਦੇਖੋ ਬਹੁਤ ਵੱਡਾ ਪ੍ਰੋਜੈਕਟ ਆਈ ਇਹ ਇਹ ਜ਼ਿਮੀਦਾਰਾਂ ਦੀਆਂ ਜ਼ਮੀਨਾਂ ਰਿਕੁਆਇਰ ਕੀਤੀਆਂ ਨੇ ਇੱਥੇ ਰਿਕੁਆਇਰ ਕਰਕੇ ਇਹ ਇਹਨਾਂ ਨੇ ਬਣਾਇਆ ਸਿਸਟਮ ਦੇਖੋ ਇੱਥੇ ਇੱਥੇ ਢੇਰੀ ਲਾ ਲੈਂਦੇ ਆ ਫਿਰ ਇੱਥੇ ਪਾਣੀ ਲੱਗਦਾ ਜੀ ਇਹਨੂੰ ਪਾਣੀ ਲਾਉਂਦੇ ਆ गिला करके रख दिया आ बंदा आ गया एक का। और भाई क्या हाल है वो काम करना लेके आ रहे हो आ जाओ आ जाओ ले जाओ। देखो जी बहुत बड़ा प्रोजेक्ट आई ए करोड़ा ही रुपया ਲਾਇਆ ਹੋਇਆ ਇੱਥੇ ਦਾਇਸਾ ਬਹੁਤ ਲੱਗਾ ਆ ਇਹਨਾਂ ਨੇ 1.11 ਲੱਖ ਰੁਪਇਆ ਦਾ ਇੱਕ ਵਿੱਦੇ ਦਾ ਦਿੱਤਾ ਹੀ ਇਹਨਾਂ ਨੇ ਇੱਕ ਵਿੱਦੇ ਦਾ 1.11 ਲੱਖ ਰੁਪਇਆ ਦੋਤਾ ਇਹਨਾਂ ਨੇ ਤੇ ਆ ਕਹਾਣੀ ਚੱਲ ਰਹੀ ਆ ਗੱਡੀ ਗੁੱਡੀ ਸਾਫ਼ ਕੰਮ ਲੱਗ ਗਏ ਨੇ ਉਹ ਔਰ ਪੌਪਲੈਂਡ ਚੱਲੀ ਉੱਧਰ ਦੇਖੋ ਟਿੱਪਰ ਜਾ ਰਹੇ ਨੇ ਲੇਬਰ ਬਹੁਤ ਰੋਜ਼ਗਾਰ ਬਹੁਤ ਆ ਇੱਥੇ ਲੇਬਰ ਬਹੁਤ ਆਲੇ-ਦਾਲੇ ਪਿੰਡਾਂ ਦੇ ਬੰਦੇ ਵੀ ਮੁੰਡੇ ਬਹੁਤ ਕੰਮ ਕਰਦੇ ਆ ਜੀ ਇੱਥੇ ਲੱਗੇ ਹੋਏ ਨੇ ਸਾਰੇ ਠੇਕੇਦਾਰਾਂ ਸਿਸਟਮ ਠੇਕੇਦਾਰ ਕੋਈ ਕੰਪਨੀਆਂ ਲੱਗੀਆਂ ਨੇ ਕੋਈ ਠੇਕੇਦਾਰਾਂ ਨਾਲ ਲੱਗੀਆਂ ਨੇ ਤੇ ਵਧੀਆ ਕੰਮ ਕਰਦੇ ਆ ਸਾਰੇ ਅਸੀਂ ਵੀ ਇੱਥੇ ਲੇਜਰ ਲਾ ਰਹੇ ਸੀਗੇ ਤੇ ਮਾਕਾ ਤੁਹਾਨੂੰ ਸਾਰਿਆਂ ਨੂੰ ਦਿਖਾ ਦਈਏ ਮਸ਼ੀਨਰੀ ਜਿਹੜੀਆਂ ਟਾਇਲਾਂ ਟੂਲਾ ਬਣਾਉਂਦੇ ਆ ਵੀ ਤੁਹਾਨੂੰ ਵੀ ਦਿਖਾਈਏ ਅਬਰ ਦੱਸੋ ਇਹ ਸਾਰੇ ਠੀਕ ਠਾਕ ਹੋ ਆਇਨਾ ਦੀ ਹੋਰੇ ਮੋਟਰ ਲਗਾਈ ਹੋਈ ਆ ਦੇਖੋ ਆਇਨਾ ਦਾ ਮੋਟਰ ਦਾ ਸਿਸਟਮ ਆ ਇੱਥੇ ਇੱਥੋਂ ਹੀ ਪਾਣੀ ਪੂਣੀ ਭਰਦੇ ਆ ਇੱਥੇ ਇਹ ਆਪਦੀ ਗੱਡੀ ਵਗੈਰਾ ਸਾਰਾ ਕੁਝ ਹੋ ਰਹੀ ਧੌਂਦੇ ਆ ਬੋਰ ਕਰਿਆ ਹੋਇਆ ਇਹਨਾਂ ਨੇ ਜਗ੍ਹਾ ਬਹੁਤ ਏਰੀ ਆ ਇਹ ਮਤਲਬ ਪਲਾਂਟ ਨੇ ਇਧਰੋਂ ਵੀ ਬਹੁਤ ਜਗ੍ਹਾ ਵਾ ਤੇ 20 ਕਿਲੇ ਇਧਰ ਨੇ ਜੀ ਰੋਡ ਦੇ ਇਹਨਾਂ ਨੇ ਲੈਤੇ ਤੇ 20 ਕਿਲੇ ਹੀ ਇਧਰ ਲੈਤੇ ਜਿੱਧਰ ਆਪਣੇ ਆਹਾ ਬਜਰੀ ਪਈ ਆ ਦੇਖੋ ਤੇ ਆਹ ਰੋਡ ਆ ਇਹ ਨੂੰ ਦਵਾਣਾ ਆ ਆਹ ਰੋਡ ਜਾ ਰਿਹਾ ਜਿਹੜਾ ਜਾ ਰਿਹਾ ਆ ਇਹ ਰੋਡ ਆ ਮੇਨ ਆ ਜਾ ਰਿਹਾ ਜਿੱਥੋਂ ਦੀ ਖੰਬੇ ਜਾ ਰਿਹਾ ਇਹ ਖੰਬਿਆਂ ਤੋਂ ਇੱਥੋਂ ਹੀ ਰੋਡ ਜਾ ਰਿਹਾ ਇਹਨਾਂ ਨੇ ਹਾਲੇਦਾਲੀ ਜਗ੍ਹਾ ਲੈਤੀ ਆ ਇਹ ਤੇ ਠੀਕ ਆ ਜੀ ਫੇਰ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਚ ਤੇ ਵੀਡੀਓ ਨੂੰ ਲਾਈਕ ਕਰਿਓ ਪਲੀਜ਼ ਸਬਸਕ੍ਰਾਈਬ ਕਰਿਓ ਚੈਨਲ ਨੂੰ ਓਕੇ ਜੀ ਧੰਨਵਾਦ